ਵੱਡੀ ਭੈਣ ਹਮੇਸ਼ਾ ਵਿਆਹ ਵਾਲੇ ਮੁੰਡੇ ਨੂੰ, ਭਾਵ ਆਪਣੇ ਵੀਰ ਦੇ sehrabandi ਕਿਉਂ ਕਰਦੀ ਆ, ਕਿਉਂ ਸਜਾਉਂਦੀ ਆ? ਤੁਸੀਂ ਅਕਸਰ ਵੇਖਿਆ ਹੋਣਾ ਵਾ ਕਿ ਜਿਹੜੀਆਂ ਵੱਡੀਆਂ ਭੈਣਾਂ ਹੁੰਦੀਆਂ ਨੇ, ਹਮੇਸ਼ਾ ਜਦੋਂ ਉਹਦੇ ਭਰਾ ਦਾ ਵਿਆਹ ਹੁੰਦਾ ਤਾਂ ਉਹਦੇ ਸਿਹਰੇ ਉਹਦੇ ਸਿਰ ਤੇ sehrabandi ਕਰਦੀਆਂ ਨੇ, ਸਿਹਰਾ ਬੰਨ੍ਹਦੀਆਂ ਨੇ। ਕਹਿਣਗੇ ਭੈਣ ਲੈ ਕੇ ਆਵੇ, ਵੱਡੀ ਭੈਣ ਲੈ ਕੇ ਆਵੇ, ਉਹ ਇਹਦੇ ਸਿਰ ਤੇ ਸਿਹਰਾ ਸਜਾਵੇ ਤਾਂ ਫਿਰ ਚੰਗੀ ਗੱਲ ਹੁੰਦੀ ਹੈ। ਇਹ ਇੱਕ ਰਸਮ ਬੜੀ ਵਧੀਆ ਹੁੰਦੀ। ਜੇ ਕਿਸੇ ਦੀਆਂ ਦੋ ਤਿੰਨ ਭੈਣਾਂ ਹੋਣ ਤਾਂ ਉਹ ਬੇਸ਼ੱਕ ਵੰਡ ਲੈਂਦੇ, ਚੱਲ ਭੈਣ ਪਿਛਲੇ ਤੂੰ ਦੂਜੇ ਵੀਰ ਦੇ ਬੰਨ੍ਹਤਾ ਸੀ ਸਿਹਰਾ, ਐਤਕੀ ਤੂੰ ਮੇਰੇ ਬੰਨ੍ਹ ਦੇ। ਜਾਂ ਜੇ ਤਿੰਨ ਭੈਣਾਂ ਹੋਣ ਤਾਂ ਉਹ ਕਹਿਣਗੇ ਭੈਣ ਤੂੰ ਮੇਰੇ ਬੰਨ੍ਹ ਦੇ। ਕਹਿਣ ਤੋਂ ਭਾਵ ਇਹ ਰਸਮ ਕੀਤੀ ਜਾਂਦੀ ਆ। ਆਖਰਕਾਰ ਭੈਣ ਹੀ ਸਿਹਰਾ ਕਿਉਂ ਬੰਨ੍ਹਦੀ ਆ? ਇਹ ਵੀ ਇੱਕ ਬੜੀ ਜ਼ਰੂਰੀ ਰਸਮ ਆ। ਕਈ ਵਾਰਾਂ ਕਈ ਲੋਕ ਇਹਨੂੰ ਹਾਸੇ ਮਜ਼ਾਕ ਲੈ ਲੈਣਗੇ, ਨਹੀਂ ਭੈਣ ਹੈਗੀ ਤਾਂ ਕੋਈ ਗੱਲ ਨਹੀਂ, ਲਿਆ ਮੈਂ ਬੰਨ੍ਹ ਦਿੰਦਾ ਆ। ਕਈ ਲੋਕ ਇੱਦਾਂ ਦੇ ਡਾਇਲੋਗ ਵੀ ਬੋਲ ਦੇਣਗੇ, ਲੈ ਸਿਹਰੇ ਦੀ ਕਿਹੜੀ ਗੱਲ ਹੈ ਜੀ, ਮੈਂ ਕਰ ਦਿੰਦਾ ਆ, ਮੈਂ ਉਹ ਕਰ ਦਿੰਦਾ। ਆਖਰਕਾਰ ਅਸੀਂ ਕਿਉਂ ਇੱਦਾਂ ਕਰੀਏ? ਜੇ ਸਿਹਰੇ ਦੀ ਰਸਮ ਬਣੀ ਆ ਤੇ ਕੁਝ ਸੋਚ ਕੇ ਹੀ ਸਾਡੇ ਵੱਡਿਆਂ ਨੇ ਬਣਾਈ ਹੋਊਗੀ, ਐਵੇਂ ਤਾਂ ਨਹੀਂ ਨਾ ਬਣੀ ਹੋਈ। ਆਖਰਕਾਰ ਸਿਹਰਾ ਜੇ ਬੰਨਿਆ ਜਾਂਦਾ ਆ, ਭੈਣ ਬੰਨ੍ਹਦੀ ਆ, ਇਹਦਾ ਕੋਈ ਵੱਡਾ ਕਾਰਨ ਤਾਂ ਹੋਏਗਾ ਹੀ। ਵੇਖੋ, ਮਨੁੱਖੀ ਰਿਸ਼ਤਿਆਂ ਦੇ ਵਿੱਚ ਪਿਛਲੇ ਸਮਿਆਂ 'ਚ ਪਰਿਵਾਰ ਵੱਡੇ ਹੁੰਦੇ ਸੀ ਤਾਂ ਪਰਿਵਾਰ 'ਚ ਜਦੋਂ ਵਿਆਹ ਹੁੰਦਾ ਸੀ ਤਾਂ ਉਹ ਸਾਰਿਆਂ ਨੂੰ ਥੋੜ੍ਹੀ ਥੋੜ੍ਹੀ ਜ਼ਿੰਮੇਵਾਰੀ ਦਿੱਤੀ ਜਾਂਦੀ ਸੀ। ਇਹ ਜ਼ਿੰਮੇਵਾਰੀ ਜਿਹੜੀ ਸੀ ਇੱਕ ਅਹਿਸਾਸ, ਇੱਕ ਮੋਹ ਭਰੀਆਂ ਤੰਦਾਂ ਦੀ ਪ੍ਰਤੀਕ ਹੁੰਦੀ ਸੀ, ਕਿਉਂਕਿ ਅੱਜ ਸਾਡੇ 'ਚ ਮੋਹ ਤੰਦਾਂ ਘੱਟ ਗਈਆਂ ਨੇ। ਅੱਜ ਅਸੀਂ ਆਪਣੇ ਭੈਣ ਭਰਾਵਾਂ, ਰਿਸ਼ਤੇਦਾਰਾਂ 'ਚ ਬਹਿ ਕੇ ਗੱਲ ਨਹੀਂ ਕਰ ਸਕਦੇ। ਅਸੀਂ ਇੱਕ ਘੰਟਾ ਬਹਿ ਜਾਈਏ, ਸਾਨੂੰ ਇੰਜ ਲੱਗਦਾ ਜਿਵੇਂ ਪਤਾ ਨਹੀਂ ਕੀ ਤਸ਼ੱਦਦ ਹੋ ਗਿਆ, ਅਸੀਂ ਬੱਝ ਗਏ ਹੋਈਏ। ਮੋਬਾਈਲ 'ਤੇ ਭਾਵੇਂ ਦੋ ਦੋ ਘੰਟੇ ਲੱਗੇ ਰਹੀਏ, ਪੰਜ ਪੰਜ ਘੰਟੇ ਲੱਗੇ ਰਹੀਏ। ਹਾਂ, ਇੱਦਾਂ ਦੀ ਸਾਡੀ ਨੇਚਰ ਹੋ ਗਈ ਆ। ਅੱਜ ਸਾਡੇ 'ਚ ਮੋਹ ਭਰੀਆਂ ਤੰਦਾਂ ਖਤਮ ਹੁੰਦੀਆਂ ਜਾ ਰਹੀਆਂ। ਪਿਛਲੇ ਸਮਿਆਂ 'ਚ ਇਹ ਮੋਹ ਭਰੀਆਂ ਤੰਦਾਂ ਦਾ ਹੀ ਪ੍ਰਤੀਕ ਸੀ ਕਿ ਇੱਕ ਭੈਣ ਨੂੰ ਇਹ ਜ਼ਿੰਮੇਵਾਰੀ ਦੇਣੀ ਕਿ ਵੇਖ ਤੇਰਾ ਵੀ ਵੀਰ ਤੇ ਪੂਰਾ ਪੂਰਾ ਹੱਕ ਆ। ਜੇ ਭਰਾ ਨੂੰ ਦੱਸਿਆ ਜਾਂਦਾ ਕਿ ਤੇਰਾ ਵੀ ਆਪਣੀ ਭੈਣ ਤੇ ਹੱਕ ਆ, ਤੂੰ ਇਹਦੀ ਇੱਜ਼ਤ ਮਾਣ ਕਰਨੀ ਆ। ਉਸ ਇੱਜ਼ਤ ਮਾਣ ਦਾ ਪ੍ਰਤੀਕ ਹੁੰਦਾ ਸੀ ਕਿ ਭੈਣ ਦੀ ਜ਼ਿੰਮੇਵਾਰੀ ਲੱਗਣੀ, ਭੈਣ ਨੇ ਆਪਣੀ ਇੱਛਾ ਦੇ ਮੁਤਾਬਕ ਇੱਕ ਵਧੀਆ ਜਿਹਾ ਸਿਰ ਸਿਹਰਾ ਜਿਹੜਾ ਸੀ, ਪਹਿਲਾਂ ਗੁੰਦਦੀਆਂ ਹੁੰਦੀਆਂ ਸੀ ਭੈਣਾਂ। ਹੁਣ ਤੇ ਰੈਡੀਮੇਡ ਹੀ ਮਿਲ ਜਾਂਦਾ ਬਾਜ਼ਾਰ ਦੇ ਵਿੱਚੋਂ, ਜਿੱਦਾਂ ਦਾ ਤੁਸੀਂ ਚਾਹੋ ਉੱਦਾਂ ਦਾ ਲੈ ਆਉਂਦੇ ਹੋ। ਪਹਿਲਾਂ ਇਹਨੂੰ ਗੁੰਦਦੀਆਂ ਹੁੰਦੀਆਂ ਸੀ ਫੁੱਲਾਂ ਦੇ ਨਾਲ, ਦੂਜਾ ਤੀਜਾ ਮੋਤੀ ਲਾ ਲਾ ਕੇ, ਕਲੀਆਂ ਲਾ ਲਾ ਕੇ ਬਣਾਉਣਾ ਕਿ ਮੇਰੇ ਵੀਰ ਦੇ ਚਿਹਰੇ ਨੂੰ ਹੋਰ ਸੋਹਣਾ ਲੱਗੇ। ਉਹ ਵੱਖਰੀ ਗੱਲ ਹੀ ਸਿਹਰਾ ਕਿਉਂ ਲਾ ਕੇ ਖੜਿਆ ਜਾਂਦਾ ਸੀ, ਉਹ ਇੱਕ ਅਲੱਗ ਰਸਮ ਉੱਤੇ ਆਪਾਂ ਬਾਅਦ ਚੋਂ ਗੱਲ ਕਰਾਂਗੇ। ਅੱਜ ਆਪਣੀ ਗੱਲ ਹੈ ਕਿ ਸਿਹਰਾ ਬੰਨ੍ਹਣ ਦੀ। ਹੁਣ ਜਦੋਂ ਭੈਣ ਘਰ 'ਚ ਹੋਵੇ ਤੇ ਕੋਈ ਬੰਦਾ ਉਹ ਦੂਜਾ ਹੀ ਕਹਿ ਦੇ ਮੈਂ ਸਿਹਰਾ ਬੰਨ੍ਹ ਦੂੰਗਾ, ਤੇ ਇਹਦਾ ਮਤਲਬ ਹੈ ਕਿ ਭੈਣ ਭਰਾਵਾਂ 'ਚ ਕੋਈ ਵਧੀਆ ਜਿਹਾ ਪਿਆਰ ਨਹੀਂ, ਸਤਿਕਾਰ ਨਹੀਂ, ਮੋਹ ਭਰੀਆਂ ਤੰਦਾਂ ਨਹੀਂ ਹੈਗੀਆਂ। ਤੇ ਜਦੋਂ ਭੈਣ ਵੀ ਕਿੰਨੀਆਂ ਰੀਝਾਂ ਨਾਲ ਉਹਨੂੰ ਚਾਅ ਹੁੰਦਾ ਕਦੋਂ ਮੇਰਾ ਵੀਰ ਵੱਡਾ ਹੋਊਗਾ, ਮੈਂ ਆਪਣੇ ਵੀਰ ਦਾ ਵਿਆਹ ਕਰਾਂਗੀ, ਵੀਰ ਦੀਆਂ ਖੁਸ਼ੀਆਂ ਮਨਾਵਾਂਗੀ, ਵੀਰ ਦੇ ਵਿਆਹ 'ਚ ਨੱਚਾਂਗੀ, ਮੇਰੇ ਵੀਰ ਦਾ ਪਰਿਵਾਰ ਵਸਦਾ ਰਹੇਗਾ। ਹਮੇਸ਼ਾ ਭੈਣਾਂ ਕਹਿੰਦੀਆਂ ਨੇ ਕਿ ਮੇਰਾ ਵੀਰ ਦਾ ਘਰ ਵਸਦਾ ਰਹੇ, ਮੇਰੇ ਪਿਓ ਵਰਗਾ ਹੁੰਦਾ ਹਮੇਸ਼ਾ ਵੱਡਾ ਵੀਰ, ਛੋਟਾ ਵੀਰ ਹੋਵੇ, ਉਹ ਮੇਰੇ ਬਾਪ ਵਰਗਾ ਹੁੰਦਾ, ਜਿੱਥੇ ਮੈਂ ਜਾ ਕੇ ਗੱਲ ਕਰ ਸਕਦੀ ਹਾਂ, ਬਹਿ ਸਕਦੀ ਹਾਂ, ਆਪਣਾ ਦੁੱਖ ਸਾਂਝਾ ਕਰ ਸਕਦੀ ਹਾਂ। ਬੇਸ਼ੱਕ ਅੱਜ ਸਾਡੇ ਵਿੱਚ ਤਰੇੜਾਂ ਪੈ ਗਈਆਂ ਨੇ ਪੈਸੇ ਨੂੰ ਲੈ ਕੇ ਜਾਂ ਹੋਰ ਰਸਮਾਂ ਨੂੰ ਲੈ ਕੇ, ਅਸੀਂ ਬਹੁਤ ਛੋਟੇ ਹੋ ਗਏ ਹਾਂ। ਮੈਂ ਕਿਸੇ ਨੂੰ ਨਹੀਂ ਕਹਿੰਦਾ, ਮੈਂ ਆਪਣੀ ਗੱਲ ਕਹਿੰਦਾ, ਅਸੀਂ ਬਹੁਤ ਛੋਟੇ ਹੋ ਗਏ ਹਾਂ। ਸਾਨੂੰ ਪੈਸੇ ਤੋਂ ਬਿਨਾਂ ਹੋਰ ਕੁਝ ਨਜ਼ਰ ਹੀ ਨਹੀਂ ਆਉਂਦਾ, ਰਿਸ਼ਤੇ ਨਜ਼ਰ ਹੀ ਨਹੀਂ ਆਉਂਦੇ।
ਭੈਣ ਭਰਾਵਾਂ ਦੇ ਰਿਸ਼ਤੇ ਹੀ ਖਤਮ ਕਰ ਛੱਡੇ। ਉਹ ਫਿਰ ਜਿਹੜੀਆਂ ਭੈਣਾਂ ਹੁੰਦੀਆਂ, ਉਹ ਹਮੇਸ਼ਾ ਦੁਆਵਾਂ ਕਰਦੀਆਂ ਕਿ ਮੇਰੇ ਬਾਬਲ ਦਾ ਵਿਹੜਾ ਜਿਹੜਾ ਸਦਾ ਹੱਸਦਾ ਵਸਦਾ ਰਵੇ। ਤੇ ਵੀਰਾਂ ਨੂੰ ਬੜਾ ਚਾਅ ਹੁੰਦਾ ਕਿ ਮੇਰੀ ਭੈਣ ਮੇਰੇ ਤੇ ਸਿਹਰਾ ਬੰਨੇ। ਜੇ ਭੈਣ ਦੂਰ ਵੀ ਹੋਵੇ ਤੇ ਲੜ ਪਵੇਗਾ ਵੀਰ ਕਿ ਭੈਣ ਤੂੰ ਪਹੁੰਚ ਹੀ ਪਹੁੰਚ, ਸਿਹਰਾ ਤੇਰੇ ਕੋਲ ਹੀ ਬਣਾਉਣਾ ਆ, ਭਾਵੇਂ ਕੁਝ ਵੀ ਹੋ ਜੇ। ਫਿਰ ਭੈਣ ਨੂੰ ਵੀ ਮਾਣ ਹੁੰਦਾ, ਸ਼ੁਕਰ ਹੈ ਮੇਰਾ ਵੀਰ ਮੇਰੀ ਇੱਜ਼ਤ ਕਰਦਾ, ਮੇਰਾ ਵੀਰ ਮੇਰਾ ਮਾਣ ਕਰਦਾ। ਉਹ ਫਿਰ ਇੱਕ ਇਹ ਰਿਸ਼ਤਿਆਂ 'ਚ ਮੋਹ ਭਰੀਆਂ ਤੰਦਾਂ ਹੁੰਦੀਆਂ ਜੋ ਸਾਨੂੰ ਜ਼ਿੰਦਗੀ ਜਿਉਣਾ ਸਿਖਾਉਂਦੀਆਂ ਨੇ। ਤੇ ਹਮੇਸ਼ਾ ਵੇਖੋ ਭੈਣ ਵੀ ਹੋਰ ਵੀ ਸਤਿਕਾਰ ਕਰਦੀ ਆ, ਭੈਣ ਅੱਗਿਓਂ ਵੱਧ ਇੱਜ਼ਤ ਕੀ ਕਰਦੀ ਆ ਕਿ ਉਹ ਉਹਦਾ ਜੇ ਉਹ ਵਿਆਹੀ ਹੋਵੇ ਤੇ ਹਮੇਸ਼ਾ ਵਿਆਹੀਆਂ ਭੈਣਾਂ ਹੀ ਸਿਹਰਾ ਬੰਨ੍ਹਦੀਆਂ ਨੇ, ਤੇ ਜੇ ਵਿਆਹੀ ਹੋਵੇ ਤਾਂ ਉਹ ਕੀ ਕਰੇਗੀ, ਸਿਹਰਾ ਖੋਲ ਕੇ ਜਾਂ ਆਪਣੇ ਘਰ ਵਾਲੇ ਨੂੰ ਕਵੇਗੀ। ਗਾੜੀ ਭੈਣ ਜਿਹੜੀ ਆ ਉਹ ਆਪਣੇ ਘਰ ਵਾਲੇ ਨੂੰ ਮਾਣ ਦਿੰਦੀ ਆ ਕਿ ਤੁਸੀਂ ਖੋਲ ਦਿਓ ਸਿਹਰਾ। ਤੇ ਜਿਹੜਾ ਉਹਦਾ ਘਰ ਵਾਲਾ ਜਦੋਂ ਸਿਹਰਾ ਖੋਲਦਾ ਨਾ, ਤਾਂ ਉਹ ਵੀ ਗਾੜੀਓਂ ਮਾਣ ਦਿੰਦਾ ਕਿ ਉਹਦੀ ਭੈ ਉਹ ਜਾਣੀ ਕਿ ਮੁੰਡੇ ਦੀ ਭੈਣ ਦੀ ਝੋਲੀ 'ਚ ਪਾ ਦਿੰਦਾ ਆ। ਤੇ ਭੈਣ ਝੋਲੀ 'ਚ ਪਾ ਕੇ ਸਿਹਰਾ ਤੇ ਰੱਬ ਦਾ ਸ਼ੁਕਰਾਨਾ ਕਰਕੇ ਆਪਣੇ ਆਪਣੇ ਧਰਮ ਦੇ ਮੁਤਾਬਕ ਤੇ ਉਹ ਬੈਠ ਜਾਂਦੀਆਂ ਨੇ। ਵੇਖੋ ਕਿੰਨਾ ਮੋਹ ਹੁੰਦਾ, ਕਿੰਨਾ ਵਧੀਆ ਰਿਸ਼ਤਾ ਹੁੰਦਾ, ਇਹਨੂੰ ਸਮਝਣ ਦੀ ਲੋੜ ਆ। ਇਹ ਖਾਲੀ ਇੱਕ ਰਸਮ ਨਹੀਂ ਆ, ਇਹ ਇੱਕ ਮੋਹ ਭਰੀਆਂ ਤੰਦਾਂ ਦਾ ਪ੍ਰਤੀਕ ਆ ਜਿਹਦੀ ਸਾਨੂੰ ਕਦਰ ਕਰਨੀ ਚਾਹੀਦੀ ਆ। ਇਸ ਕਰਕੇ ਇਹਨੂੰ ਹਾਸੇ ਮਜ਼ਾਕ ਨਹੀਂ ਲੈਣਾ ਚਾਹੀਦਾ ਕਿ ਕੋਈ ਨਹੀਂ ਲਿਆਓ ਜੀ ਮੈਂ ਸਿਹਰਾ ਬੰਨ੍ਹਦਾ, ਉਹ ਬੰਨ੍ਹਦਾ। ਸਾਰਿਆਂ ਦੀਆਂ ਭੈਣਾਂ ਦੀ ਲੰਬੀ ਉਮਰ ਹੋਵੇ, ਸਾਰੇ ਵੀਰਾਂ ਦੀ ਲੰਬੀ ਉਮਰ ਹੋਵੇ, ਰੱਬ ਮਿਹਰ ਕਰੇ, ਰੱਬ ਸੋਹਣਾ ਸਾਡੇ ਸਾਰਿਆਂ ਲੋਕਾਂ ਤੇ ਦਇਆ ਕਰੇ ਕਿ ਸਾਡੇ 'ਚ ਮੋਹ ਭਰੀਆਂ ਤੰਦਾਂ ਮਜ਼ਬੂਤ ਰਹਿਣ, ਅਸੀਂ ਖੁਸ਼ ਰਹੀਏ, ਇੱਕ ਦੂਜੇ ਦਾ ਇੱਜ਼ਤ ਮਾਣ ਕਰਦੇ ਰਹੀਏ। ਇਹੋ ਜਿਹੀਆਂ ਰਸਮਾਂ, ਇਹੋ ਜਿਹੀਆਂ ਚੰਗੀਆਂ ਗੱਲਾਂ ਸਾਡੇ ਘਰਾਂ 'ਚ ਹੋਣ। ਸਾਨੂੰ ਇਹੋ ਜਿਹੀਆਂ ਵੀਡੀਓ ਵੇਖਣੀਆਂ ਚਾਹੀਦੀਆਂ, ਸਾਨੂੰ ਇਹੋ ਜਿਹੀਆਂ ਵੀਡੀਓ ਸੁਣ ਕੇ ਸ਼ੇਅਰ ਕਰਨੀਆਂ ਚਾਹੀਦੀਆਂ, ਸਾਨੂੰ ਉਹਨਾਂ ਲੋਕਾਂ ਦੀ ਮਤਲਬ ਵੱਧ ਤੋਂ ਵੱਧ ਹੈਲਪ ਕਰਨੀ ਚਾਹੀਦੀ ਇਸ ਤਰੀਕੇ ਨਾਲ ਕਿ ਵੀ ਜੇ ਕੋਈ ਚੰਗੀਆਂ ਚੀਜ਼ਾਂ ਬਣਾਉਂਦਾ ਆ ਸਾਡੇ ਲਈ, ਸਾਨੂੰ ਕੋਈ ਚੰਗੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ, ਅਸੀਂ ਉਹਦਾ ਪ੍ਰਚਾਰ ਕਰੀਏ ਤਾਂ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਸਾਡੀਆਂ ਜਿਹੜੀਆਂ ਨੇ ਉਹ ਭੈੜੇ ਕੰਮਾਂ 'ਚ ਨਾ ਪੈਣ, ਭੈੜੀ ਸੋਚ 'ਚ ਨਾ ਪੈਣ, ਉਹਨਾਂ ਦੀ ਸੋਚ ਵਿੱਚ ਇੱਜ਼ਤ ਮਾਣ ਤੇ ਕਦਰਾਂ ਕੀਮਤਾਂ ਵੱਧ ਸਕਣ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।